ਆਗਾਜ਼ ਜਾਗਰਣ 13 ਸਤੰਬਰ ਲਾਲੜੂ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਬਲਾਕ ਡੇਰਾ ਬੱਸੀ ਵੱਲੋਂ ਸੂਬਾ ਕਾਰਜਕਾਰਨੀ ਮੈਂਬਰ ਮਨਪ੍ਰੀਤ ਸਿੰਘ ਦੀ ਅਗਵਾਈ ਹੇਠ ਪਿੰਡ ਟਿਵਾਣਾ ਘੱਗਰ ਦਰਿਆ ਦੇ ਟੁੱਟੇ ਬੰਨ੍ਹ ਦੀ ਉਸਾਰੀ ਦੀ ਕਾਰ ਸੇਵਾ ਅੱਜ ਸਮੂਹ ਹਲਕਾ ਵਾਸੀਆਂ ਦੇ ਸਹਿਯੋਗ ਨਾਲ ਸ਼ੁਰੂ ਕੀਤੀ ਗਈ, ਜਿਸ ਵਿੱਚ ਸੂਬੇ ਦੇ ਪ੍ਰਧਾਨ ਹਰਜਿੰਦਰ ਸਿੰਘ ਲੱਖੋਵਾਲ ਤੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਵੱਲੋਂ ਇਸ ਕਾਰ ਸੇਵਾ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਡੇਰਾਬੱਸੀ ਹਲਕੇ ਤੋਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਦੀਪ ਇੰਦਰ ਸਿੰਘ ਢਿੱਲੋਂ ਵੱਲੋਂ ਆਪਣੀ ਟੀਮ ਨਾਲ ਇਸ ਕਾਰ ਸੇਵਾ ਵਿੱਚ ਹਿੱਸਾ ਪਾਇਆ ਗਿਆ ਤੇ ਹਰ ਪੱਖੋਂ ਸਹਿਯੋਗ ਕਰਨ ਦਾ ਭਰੋਸਾ ਦਿੱਤਾ ਗਿਆ।
ਆਪਦੀਆਂ ਮਸ਼ੀਨਾਂ ਲਿਆ ਕੇ, ਆਪ ਤੇਲ ਪਾ ਕੇ, ਆਪ ਪੈਸੇ ਇਕੱਠੇ ਕਰਕੇ ਤੇ ਆਹ ਬੰਨ੍ਹ ਮਾਰਨ ਲੱਗੇ ਹੋਏ ਨੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਕੱਲ੍ਹ ਪ੍ਰਸ਼ਾਸਨ ਨੂੰ ਸਾਡੀ ਟੀਮ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਿਲ ਕੇ ਵੀ ਆਈ ਆ। ADC ਨੂੰ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ, ਪਰ ਵਿਸ਼ਵਾਸਾਂ ਤੱਕ ਹੀ ਗੱਲਾਂ ਰਹਿ ਜਾਂਦੀਆਂ ਨੇ। ਪਿੰਡ ਟੋਹਾਣੇ 'ਚ ਅਸੀਂ ਖੜ੍ਹੇ ਆ, ਬਿਲਕੁਲ ਬਾਰਡਰ ਅੱਗੇ ਚਲੇ ਜਾਂਦਾ ਹਰਿਆਣੇ ਦਾ ਬਾਰਡਰ। ਅਸੀਂ ਕਹਿੰਦੇ ਹਾਂ ਵੀ ਸਰਕਾਰ ਸਿੱਧੀ ਮਦਦ, ਜਿਨ੍ਹਾਂ ਦਾ ਫਸਲ ਦਾ ਨੁਕਸਾਨ ਹੋਇਆ, ਜਿਹੜਾ 20,000 ਕਿਹਾ ਉਹ ਸਾਨੂੰ ਮਨਜ਼ੂਰ ਨਹੀਂ। 20,000 'ਚ ਅੱਜ ਕੁਝ ਨਹੀਂ ਬਣਦਾ, ਅੱਜ ਠੇਕਾ ਹੀ 6 ਮਹੀਨੇ ਦਾ 35,000 ਰੁਪਈਆ ਹੋ ਜਾਂਦਾ, ਉਹਦੇ ਤੇ ਖਰਚੇ ਵੱਖਰੇ ਹੁੰਦੇ ਆ। ਅਸੀਂ ਕਹਿੰਦੇ ਹਾਂ 70,000 ਰੁਪਈਆ ਪ੍ਰਤੀ ਏਕੜ ਜਿਹੜਾ ਨੁਕਸਾਨ ਆ ਸਾਡਾ ਉਹ ਦਵੇ। ਬਾਕੀ ਜਿਹੜੀ ਸਾਡੀ ਮਿੱਟੀ ਚੱਕੀ ਗਈ, ਪੱਧਰ ਹੋਣਾ, ਉਹਦਾ ਨੁਕਸਾਨ ਵੱਖਰਾ, ਕਿਸੇ ਦਾ ਕੋਈ ਮੋਟਰ ਵਾਲਾ ਕੋਠਾ, ਕੋਈ ਬੋਰ ਖਰਾਬ ਹੋ ਗਿਆ, ਉਹਦਾ ਨੁਕਸਾਨ ਦੀ ਭਰਪਾਈ ਸਰਕਾਰ ਕਰੇ। ਬਾਕੀ ਮੈਂ ਧੰਨਵਾਦੀ ਹਾਂ ਕਿ ਅੱਜ ਤੁਸੀਂ ਸਾਰੇ ਇਲਾਕੇ ਵਾਲੇ ਇਹ ਕਿਸਾਨਾਂ ਦੀ ਮਦਦ ਆਏ ਹੋ ਤੇ ਜਿੰਨੇ ਜੋਗੇ ਆ ਅਸੀਂ ਬਾਕੀ ਵੀ ਅਪੀਲ ਕਰਾਂਗੇ। ਇੱਥੇ ਜਿਹੜਾ ਇਹ ਬੰਨ੍ਹ ਅੱਜ ਤੋਂ ਸ਼ੁਰੂ ਹੋ ਜਾਊਗਾ, ਇਹ ਬੰਨ੍ਹ ਮਾਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਤੇ ਸਰਕਾਰ ਨੂੰ ਦੁਬਾਰਾ ਅਪੀਲ ਕਰਦੇ ਹਾਂ ਕਿ ਸਰਕਾਰ ਸਿੱਧੇ ਤੌਰ ਤੇ ਆ ਕੇ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਵੇ, ਇਹਨਾਂ ਨੂੰ ਸਿੱਧੀ ਇਮਦਾਦ ਜਿਹੜੀ ਆ ਦੇਵੇ। ਧੰਨਵਾਦ ਜੀ।
ਅੱਜ ਅਸੀਂ ਡੇਰਾਬੱਸੀ ਬਲਾਕ ਦੇ ਵਿੱਚ ਸਾਡੇ ਜਿਹੜੇ ਪਿੰਡ ਪੈਂਦੇ ਨੇ, ਟਿਵਾਣਾ, ਖਜੂਰ ਮੰਡੀ, ਸਾਧਾਂਪੁਰ, ਡੰਗਡਹਿਰਾ, ਇਹ ਪਿੰਡਾਂ ਦੇ ਵਿੱਚ ਜਿਹੜਾ ਹੁਣ ਪਿੱਛੇ ਹੜ੍ਹ ਆਇਆ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਸਾਰੇ ਪੰਜਾਬ ਦੇ ਵਿੱਚ ਹੀ ਤੁਸੀਂ ਦੇਖ ਰਹੇ ਹੋ ਕਿ ਮੇਰਾ ਖਿਆਲ ਉਧਰ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਤਾਂ ਇੰਨਾ ਕੁ ਨੁਕਸਾਨ ਹੋਇਆ ਕਿ ਲੋਕ ਬੇਘਰ ਹੋ ਗਏ, ਉੱਜੜ ਗਏ। ਮੈਂ ਤਾਂ ਕਹਿਣਾ ਹੁੰਦਾ ਵੀ ਜਿਵੇਂ 1947 ਦੇ ਵਿੱਚ ਲੋਕ ਉੱਜੜੇ, ਉਹ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਆ। ਔਰ ਇਹ ਹੜ੍ਹ ਪਹਿਲੀ ਵਾਰੀ ਨਹੀਂ, 2023 ਚ ਵੀ ਬਹੁਤ, ਉਦੋਂ ਵੀ ਮਾਰ ਪਈ ਸੀ ਹੜ੍ਹਾਂ ਦੀ। ਔਰ ਸਾਡੇ ਏਰੀਏ ਦੇ ਵਿੱਚ ਜਿਹੜੇ ਇਹ ਤਿੰਨੇ ਚਾਰੇ ਪਿੰਡ ਨੇ, ਇਹਨਾਂ ਨੂੰ ਹਮੇਸ਼ਾ ਹੀ ਜਦੋਂ ਕਿਤੇ ਇਹੋ ਜਿਹਾ ਕੋਈ ਮਾਹੌਲ ਬਣਦਾ ਤਾਂ ਇਹਨਾਂ ਨੂੰ ਮਾਰ ਪੈਂਦੀ ਪੈਂਦੀ ਹੈ। ਉਦੋਂ ਵੀ ਅਸੀਂ ਦੇਖ ਕੇ ਗਏ, ਇੱਥੇ ਸਾਰੀ ਫਸਲ, ਜਿਵੇਂ ਅੱਜ ਆ ਦੇਖੋ ਜਿੱਥੇ ਖੜ੍ਹੇ ਹਾਂ ਆਪਾਂ, ਸਾਰੀ ਫਸਲ ਇੱਥੇ ਖਰਾਬ ਹੋ ਚੁੱਕੀ ਹੈ। ਫਸਲ ਤਾਂ ਇੱਕ ਖਰਾਬ ਹੋ ਗਈ, ਅੱਗੇ ਹਜੇ ਜਿਹੜੇ ਖੇਤ ਨੇ, ਮੇਰਾ ਖਿਆਲ ਹੈ 2 ਸਾਲ 3 ਸਾਲ ਇੱਥੇ ਫਸਲ ਵੀ ਨਹੀਂ ਹੋ ਸਕਦੀ। ਸੋ ਪਰ ਸਰਕਾਰ ਜਿਹੜੀ ਹੈ ਸੁੱਤੀ ਪਈ ਹੈ। ਸਰਕਾਰ ਮੈਂ ਸਮਝਦਾ ਵੱਲੋਂ ਕੋਈ ਯੋਗਦਾਨ ਨਹੀਂ। 2023 ਦੇ ਵਿੱਚ ਵੀ ਸਿਰਫ ਐਲਾਨ ਹੋਏ, ਸੀਐਮ ਸਾਹਿਬ ਕਹਿੰਦੇ ਰਹੇ ਮੈਂ ਮੁਰਗੀਆਂ ਦੇ ਪੈਸੇ ਵੀ ਦੇਵਾਂਗਾ, ਮੈਂ ਬੱਕਰੀਆਂ ਦੇ ਪੈਸੇ ਵੀ ਦੇਵਾਂਗਾ, ਪਰ ਕਿਸੇ ਨੂੰ ਮੇਰਾ ਖਿਆਲ ਰੁਪਈਆ ਵੀ ਨਹੀਂ ਆਇਆ। ਇਹ ਹਾਲਾਤ ਨੇ।
ਔਰ 1 ਰੁਪਈਆ ਨਹੀਂ ਆਇਆ। ਆਪਣੇ ਤੌਰ ਦੇ ਉੱਤੇ ਕਿਸਾਨ ਭਰਾਵਾਂ ਨੇ, ਮੈਂ ਸਮਝਦਾ, ਆਪਣਾ ਜਿੰਨਾ ਕੁ ਇੱਥੇ ਕੰਮ ਸਵਾਰ ਸਕਦੇ ਆ। ਹੁਣ ਫੇਰ ਆ ਕੇ ਮਾਰ ਪੈ ਗਈ ਔਰ ਅੱਜ ਇੱਥੇ ਅਸੀਂ ਸਾਰੇ ਖੜੇ ਆ, ਸਾਡੇ ਕਿਸਾਨ ਭਾਈ ਸਾਰੇ ਖੜੇ ਨੇ। ਸੋ ਅੱਜ ਕੋਈ ਮੈਂ ਸਮਝਦਾ ਰਾਜਨੀਤੀ ਦਾ ਮਸਲਾ ਨਹੀਂ, ਕਿਹਦੀ ਜ਼ਿੰਮੇਵਾਰੀ ਬਣਦੀ ਹੈ, ਕਿਹਦੀ ਨਹੀਂ ਬਣਦੀ, ਕਿਹਨੂੰ ਕਰਨਾ ਚਾਹੀਦਾ ਸੀ, ਨਹੀਂ ਕਰਨਾ ਚਾਹੀਦਾ ਸੀ, ਮੈਂ ਸਮਝਦਾ ਇਸ ਦੇ ਵਿੱਚ ਨਹੀਂ ਅਸੀਂ ਜਾਂਦੇ। ਪਰ ਮੈਂ ਆਪਣੇ ਵੱਲੋਂ, ਮੇਰੇ ਨਾਲ ਵੀ ਸਾਰੇ ਆਪਣੇ ਕਿਸਾਨ ਭਾਈ ਮੇਰੇ ਨਾਲ ਵੀ ਬਹੁਤ ਆਏ ਆ ਅਸੀਂ, ਕਿਉਂਕਿ ਇਹ ਕੰਮ ਸਾਂਝਾ ਕੰਮ ਹੈ, ਇਲਾਕੇ ਦਾ ਕੰਮ ਹੈ। ਇਹ ਹਰ ਸਾਲ ਵਿਚਾਰੇ ਕਿਸਾਨ ਸਾਡੇ ਮਾਰ ਸਹਿ ਰਹੇ ਨੇ ਔਰ ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ। ਨਹੀਂ ਤਾਂ ਮੈਂ ਸਮਝਦਾ ਇਹ ਜਿਹੜਾ ਕੰਮ ਹੈ ਸਰਕਾਰ ਦਾ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਨੂੰ ਕਰਾਉਣਾ ਚਾਹੀਦਾ। ਪਰ ਮੈਂ ਸਮਝ ਜਦੋਂ ਕੋਈ ਕਿਸੇ ਪਾਸੋਂ ਸਹਿਯੋਗ ਨਹੀਂ ਆਉਂਦਾ ਤਾਂ ਮੈਂ ਸਮਝਦਾ ਹਰ ਸਾਲ ਕਿਸਾਨ ਤਾਂ ਪਹਿਲਾਂ ਹੀ ਮਰਿਆ ਪਿਆ ਤੇ ਹੁਣ ਉਸ ਤੋਂ ਉੱਤੇ ਹੜ੍ਹਾਂ ਦੀ ਮਾਰ ਪੈ ਗਈ ਤੇ ਕਿਸਾਨ ਕਿੱਥੇ ਜਾਏਗਾ? ਸੋ ਅੱਜ ਇਹ ਜਿੱਥੇ ਆਪਾਂ ਖੜੇ ਆ, ਇਹ ਕਿਸਾਨ ਭਾਈ ਸਾਡੇ ਜਿਹੜੇ ਨੇ ਇਹ ਕੰਮ ਕਰਨ ਸ਼ੁਰੂ ਜਾ ਰਹੇ ਆ। ਪਰ ਮੈਂ ਤਾਂ ਇੰਨਾ ਕੁ ਵਿਸ਼ਵਾਸ ਦਵਾਉਣਾ ਕਿ ਆਪਣੇ ਵੱਲੋਂ ਅਸੀਂ ਜੋ ਤੁਸੀਂ ਡਿਊਟੀ ਲਾਓਗੇ ਅਸੀਂ ਉਹ ਪੂਰੀ ਕਰਾਂਗੇ। ਇਹਦੇ ਵਿੱਚ ਜਿੰਨਾ ਵੀ ਯੋਗਦਾਨ ਤੁਸੀਂ ਸਾਡੀ ਡਿਊਟੀ ਲਾਓਗੇ, ਆਪਣੇ ਵੱਲੋਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਖੜੇ ਆ ਔਰ ਅਸੀਂ ਚਾਹੁੰਦੇ ਆ, ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਅੱਗੇ ਤੋਂ ਇਹੋ ਜਿਹੀ ਮਾਰ ਨਾ ਪਏ ਔਰ ਜਿਹੜਾ ਇਹ ਆਪਾਂ ਅੱਜ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਇਹ ਕੰਮ ਜਿਹੜਾ ਸਾਡਾ ਮੁਕੰਮਲ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿਸਾਨ ਵੀਰਾਂ ਨੂੰ ਇਹ ਪਿੰਡਾਂ ਦੇ ਵਿੱਚ ਮਾਰ ਨਾ ਪਵੇ। ਸੋ ਮੈਂ ਤਾਂ ਸਾਰਿਆਂ ਦਾ, ਲੱਖੋਵਾਲ ਸਾਹਿਬ ਆਏ ਨੇ, ਇਹਨਾਂ ਦਾ, ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਅਸੀਂ ਇਹਨਾਂ ਦੇ ਨਾਲ ਆ ਔਰ ਇਸ ਕੰਮ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਯੋਗਦਾਨ ਪਏਗਾ, ਸਾਰੇ ਰਲ ਮਿਲ ਕੇ ਅਸੀਂ ਇਹਨੂੰ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।